ਤੇਲ ਮੁੱਕਣਾ ਨਹੀਂ।
ਲੋ ਜੀ, ਵਧਾਈਆਂ ਬਾਈ ਇਹਨਾਂ ਨੂੰ ਬਾਈ ਟਰੈਕਟਰ ਦੀਆਂ ਬਹੁਤ ਬਹੁਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਆਪਾਂ ਨੇ ਪਰਸੋਂ ਬਾਈ ਬਲੌਗ ਪਾਇਆ ਸੀ ਇੱਕ ਟਰੈਕਟਰ ਦਾ ਪੱਚੀ ਗਿਆਰਾਂ ਦਾ। ਉਹ ਵੀਡੀਓ ਨੂੰ ਬਹੁਤ ਸਾਰੇ ਵੀਰਾਂ ਨੇ ਪਿਆਰ ਦਿੱਤਾ, ਵੀਡੀਓ ਆਪਣੀ ਕਾਫੀ ਚੱਲੀ ਉਹ, ਤੇ ਫੋਨ ਵੀ ਬਹੁਤ ਸਾਰੇ ਬਾਈਆਂ ਦੇ ਆਏ। ਤੇ ਟਰੈਕਟਰ ਆਪਣਾ ਜੀ ਸਾਡੇ ਲੋਕਲੇ ਚੱਲਿਆ ਜੀ ਇੱਧਰ ਸ਼੍ਰੀ ਫਤਿਹਗੜ੍ਹ ਸਾਹਿਬ ਏਰੀਏ ਦੇ ਵਿੱਚ। ਇੱਕ ਵਾਰ ਪਹਿਲਾਂ ਵੀ ਮਹੀਨਾ ਦੋ ਕੁ ਮਹੀਨੇ ਹੋ ਗਏ ਟਰੈਕਟਰ ਵੇਚਿਆ ਸੀ, ਜਦ ਵੀ ਬਾਈ ਇਹਨਾਂ ਦਾ ਫੋਨ ਆਇਆ ਸੀ, ਬਾਈ ਨੇ ਆ ਕੇ ਵੀ ਗਏ ਸੀ, ਮੁੜ ਕੇ ਬਾਅਦ ਚ ਲੰਘ ਕੇ ਟਰੈਕਟਰ ਵੇਚਤਾ ਸੀਗਾ ਜੀ। ਤੇ ਇਹਦੇ ਬਾਰੇ ਫਿਰ ਪਹਿਲਾਂ ਹੀ ਫੋਨ ਆ ਗਿਆ ਤਾ ਵੀ ਟਰੈਕਟਰ ਅਸੀਂ ਲੈਣਾ, ਵੀ ਕੱਲ੍ਹ ਨੂੰ ਆਉਂਗੇ ਸਵੇਰੇ, ਵੀ ਸਾਨੂੰ ਦਿਖਾ ਕੇ ਤਾਂ ਕਿਸੇ ਹੋਰ ਨੂੰ ਦਿਖਾਇਓ। ਤੁਹਾਨੂੰ ਮਿਲਾਉਂਦੇ ਆ ਜੀ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂਜੀ, ਸਭ ਠੀਕ ਹੈ ਜੀ।
ਹਾਂ ਜੀ, ਠੀਕ।
ਪਹਿਲਾਂ ਦੱਸੋ ਕਿੱਥੋਂ ਆਓ ਜੀ?
ਅਸੀਂ ਬਜੀਤਪੁਰੋਂ ਜੀ।
ਬਜੀਦਪੁਰ।
ਹਾਂਜੀ।
ਕਿੱਥੇ ਕੁ ਪੈ ਗਿਆ ਜੀ ਇਹ?
ਇਹ ਫਤਿਹਗੜ੍ਹ ਸਾਹਿਬ ਦੇ ਨਾਲ ਆ ਜੀ, ਬਸਤੀ ਪਠਾਣਾ ਦੇ ਨਾਲ।
ਫਤਿਹਗੜ੍ਹ ਸਾਹਿਬ ਦੇ ਨਾਲ। ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਬਾਈ ਤੁਸੀਂ ਬੋਲੀ ਜਾਓ, ਮੈਂ ਤੁਹਾਡੇ ਵੀ ਲੱਗਿਆ ਬਾਈ।
ਹਾਂਜੀ, ਇਹ ਆਪਾਂ ਵੀ ਰਾਏ ਤੇ ਸਾਨੂੰ ਟਰੈਕਟਰ ਦਾ ਇੰਡੋ ਦੇਖਣ ਆਏ ਤੇ ਜ਼ਿਆਦਾ।
ਹਾਂ,
ਇੱਧਰ ਨੂੰ ਆ ਜਾਓ ਜੀ ਮਾੜਾ ਜਿਹਾ, ਇੱਧਰ ਨੂੰ ਆ ਜਾਓ।
ਨਵਾਂ ਟਰੈਕਟਰ ਦੇਖਣ ਆਏ ਤੇ ਸਾਡੇ ਪਸੰਦ ਆ ਗਿਆ ਪੱਚੀ ਗਿਆਰਾਂ।
ਹਾਂਜੀ, ਹਾਂ, ਹਾਂਜੀ,
ਅੱਛਾ ਜੀ,
ਅਸੀਂ ਕਹਿ ਲਾ ਪਹਿਲਾਂ ਇਹਦਾ ਨਜ਼ਾਰਾ ਲਓ, ਇੰਡੋ ਫਾਰਮ ਦਾ ਬਾਅਦ ਚ ਦੇਖੀਏ।
ਹਾਂ
ਅੱਛਾ ਠੀਕ ਹੈ ਠੀਕ ਹੈ। ਮਾੜਾ ਇੱਧਰ ਨੂੰ ਆ ਜਾਓ ਜੀ, ਇੱਧਰ ਨੂੰ ਆ ਜਾਓ ਮਾੜਾ, ਬਾਈ ਦੇ ਮੈਕ ਲੱਗਿਆ ਵਾ।
ਹਾਂ ਹਾਂ ਹਾਂਜੀ, ਹਾਂ, ਤੁਰੀ ਚਲੋ ਜੀ।
ਸਾਨੂੰ ਸੋਹਣਾ ਲੱਗਿਆ ਜੀ।
ਹਾਂ
ਬਾਈ ਬਾਈ ਦੇ ਲਾ ਦੇਣਾ ਮੈਂ।
ਅਸੀਂ ਪੱਚੀ ਗਿਆਰਾਂ ਦੇ ਕੇ ਇੰਡੋ ਫਾਰਮ ਵੀ ਜਾਣਾ ਹੁਣ, ਇਹਤੇ ਬਾਅਦ ਹਫ਼ਤਾ ਬਾਅਦ ਦੇਖੂਗੇ ਜੀ।
ਲੋ ਜੀ, ਹੁਣ ਬੋਲੋ। ਚਲੋ
ਉਹਦੇ ਬਾਅਦ ਦੇਖੂਗੇ ਜੀ ਫਿਰ ਇੰਡੋ ਫਾਰਮ। ਪਹਿਲਾਂ ਸਾਨੂੰ ਇਹ ਸਾਡੇ ਚੰਗਾ ਲੱਗਿਆ ਜੀ ਸਾਨੂੰ ਇਹ ਪੱਚੀ ਗਿਆਰਾਂ।
ਠੀਕ ਹੈ। ਟਰੈਕਟਰ ਬਾਈ ਨੂੰ ਹੋਰ ਵੀ ਗਿਆ ਵਾ, ਪਰ ਬਾਈ ਨੇ ਕਹਿੰਦਾ ਸੀ ਪੱਚੀ ਗਿਆਰਾਂ ਹੀ ਲੈਣਾ ਟਰੈਕਟਰ।
ਹਾਂ ਜੀ, ਹਾਂ ਜੀ,
ਤੇ ਪਹਿਲਾਂ ਅੰਕਲ ਜੀ ਤੁਸੀਂ ਇੱਕ ਵਾਰ ਆਪਾਂ ਨੇ ਟਰੈਕਟਰ ਪਹਿਲਾਂ ਪਾਏ ਦੇ ਪਿੱਛੇ ਜੇ,
ਹਾਂਜੀ ਹਾਂ ਜੀ,
ਹੂੰ, ਹਾਂ
ਉਹ ਟਰੈਕਟਰ ਤੁਸੀਂ ਦੇਖਣ ਆਏ ਤੇ ਮੈਂ ਤੁਹਾਡੇ ਆਉਣ ਦੇ ਪਹਿਲਾਂ ਵਿਕ ਗਿਆ ਤਾ ਜੀ।
ਹਾਂਜੀ, ਉਹ ਸੇਲ ਹੋ ਗਿਆ ਤਾ ਜੀ।
ਹਾਂਜੀ, ਉਹ ਪੈਂਤੀ ਗਿਆਰਾਂ ਦਾ ਜੀ।
ਹਾਂਜੀ, ਉਹ ਪੈਂਤੀ ਗਿਆਰਾਂ ਤਾ ਜੀ, ਉਹ ਵੀ ਟਰੈਕਟਰ ਵਧੀਆ ਤਾ ਜੀ।
ਅੱਛਾ ਜੀ, ਯਾਨੀ ਕਿ ਤੁਹਾਡੀ ਚੁਆਇਸ ਐਚ ਐਮ ਟੀ ਲੈਣ ਦੀ ਉਹਦੀ।
ਹਾਂਜੀ,
ਹਾਂ ਜੀ, ਹਾਂ
ਅੱਛਾ
ਫਿਰ ਅਸੀਂ ਤੁਹਾਡੇ ਉਹਦੇ ਵਿੱਚ ਦੇਖਿਆ ਤਾਂ ਵੀਡੀਓ ਦੇ ਵਿੱਚ ਸਾਡੇ ਫਿਰ ਇਹ ਵੀ ਟਰੈਕਟਰ ਵਧੀਆ ਚੱਲਦਾ ਜੀ।
ਅੱਛਾ ਜੀ,
ਆਹ ਕਿਹੜਾ ਜੀ ਆਪਣੇ ਇਹ?
ਇਹ ਆਪਣਾ ਤੀਹ ਸੱਠ ਹੈ ਜੀ।
ਹਾਂਜੀ, ਤੀਹ ਸੱਠ, ਇੱਕੋ ਜਿਹੜਾ ਪਚਵੰਜਾ, ਤੀਹ ਪਚਵੰਜਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਹਾਂਜੀ ਦੋਨੋਂ ਮਾਡਲ ਸੇਮ ਜਿਹੇ ਹੀ ਨੇ ਬਸ ਜੀ ਇਹ।
ਹਾਂ ਜੀ,
ਹਾਂਜੀ, ਮਾੜਾ ਮੋਟਾ ਹੀ ਫਰਕ ਹੈ।
ਇਹਨਾਂ ਦਾ ਜੀ ਰੇਟ ਦਾ ਵੀ ਠੀਕ ਆ ਜੀ, ਰੇਟ ਹੋਰ ਕੰਪਨੀਆਂ ਨਾਲੋਂ।
ਠੀਕ ਹੈ ਜੀ ਗੱਲ।
ਹਾਂਜੀ, ਇਹ ਵਿਕ ਵੀ ਰਿਹਾ ਜੀ ਟਰੈਕਟਰ ਬਹੁਤ, ਅਸੀਂ
ਹਾਂ।
ਹਾਂਜੀ ਹਾਂਜੀ, ਵਿਕੀ ਜਾਂਦਾ ਵਿਕੀ ਜਾਂਦਾ ਜੀ।
ਦੇਖਦੇ ਹਾਂ ਸਾਡੇ ਸਰਹੰਦ ਤੋਂ ਬਹੁਤ ਜਾਂਦਾ ਜੀ।
ਇਹ ਪੱਚੀ ਗਿਆਰਾਂ ਦਾ ਤਾਂ ਜੀ ਬੱਕਰੀ ਜਿੰਨਾ ਕੁ ਖਰਚਾ।
ਅੱਛਾ ਜੀ,
ਹਾਂ, ਬਹੁਤ ਵਧੀਆ ਟਰੈਕਟਰ ਆ।
ਚਲਾਇਆ ਹੋਣਾ ਤੁਸੀਂ ਪਹਿਲਾਂ?
ਪਹਿਲਾਂ ਬੜਾ, ਹਾਂ ਜੀ, ਪੱਚੀ ਗਿਆਰਾਂ ਹੀ ਤਾਂ।
ਅੱਛਾ ਠੀਕ ਹੈ ਜੀ। ਹੋਰ ਹੈ ਜੀ, ਅੱਜ ਕੱਲ੍ਹ ਇਹਨਾਂ ਟਰੈਕਟਰਾਂ ਦਾ ਬਜ਼ੁਰਗਾਂ ਨੂੰ ਇਹ ਸ਼ੌਂਕ ਹੈ, ਹੁਣ ਅੱਜ ਕੱਲ੍ਹ ਦੇ ਜਿਹੜੇ ਮੁੰਡੇ ਆ ਉਹ ਤਾਂ ਹੁਣ ਲੈਂਦੇ ਨਹੀਂ ਹੈਗੇ।
ਉਹ ਤਾਂ ਨਵਾਂ ਭਾਲਦੇ ਆ।
ਉਹ ਤਾਂ ਜੀ ਹੁਣ ਅੱਠ ਲੱਖ ਦੇ ਬਿਨਾਂ ਗੱਲ ਨਹੀਂ ਕਰਦੇ ਜੀ। ਹੈ ਬਾਪੂ ਜੀ?
ਹਾਂ,
ਹਾਂ
ਮੈਂ ਕਿਹਾ ਤੁਹਾਨੂੰ ਇਹ ਸ਼ੌਂਕ ਹੈ ਨਾ ਟਰੈਕਟਰਾਂ ਦਾ ਹੁਣ,
ਹਾਂ,
ਹਾਂ ਜੀ, ਹਾਂ
ਗਾਹਾਂ ਗਾਹਾਂ ਤਾਂ ਜੇ ਕਹੀਏ ਵੀ ਹੁਣ ਜੇ ਕਹੋ ਮੁੰਡੇ ਦੇ ਉੱਪਰ ਬਹਿਣਾ ਨਹੀਂ ਕਿਸੇ ਨੇ।
ਲੈ ਲੈ, ਉਹ ਕਹੂਗੇ ਤੁਸੀਂ ਆਹ
ਨਾ ਜੀ, ਉਹ ਤਾਂ ਨਵਾਂ ਮੰਗਦੇ ਆ ਜੀ, ਉਹ
ਹੈਂ,
ਕਿੱਥੇ ਤੇ ਲਿਆਂਦਾ।
ਤਾਂ ਨਵਾਂ ਮੰਗਦੇ ਆ ਜੀ।
ਹੂੰ
ਸਹੀ ਗੱਲ ਹੈ ਜੀ।
ਹਾਂਜੀ, ਹੋਰ ਠੀਕ ਆ ਜੀ, ਬਹੁਤ ਵਧੀਆ ਜੀ ਕੰਮ ਤੁਹਾਡਾ ਚੱਲਦਾ ਜੀ।
ਬਿਲਕੁਲ ਬਿਲਕੁਲ। ਚਲੋ
ਸਰਹੰਦ ਬਹੁਤ ਵਿਕਦਾ ਜੀ ਇਹ ਆਪਣਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂ, ਸਰਹੰਦ ਏਜੰਸੀ ਹੈ ਜੀ ਮੰਡੀ 'ਚ ਨਾ।
ਨਾ ਸਾਰੇ ਹੀ ਵਧੀਆ ਵਿਕਣ ਲੱਗ ਗਿਆ ਜੀ, ਸਾਰੇ ਹੀ ਵਧੀਆ ਵਿਕਣ ਲੱਗ ਗਿਆ ਜੀ।
ਹਾਂਜੀ, ਸਾਰੇ ਵਿਕਦਾ ਜੀ। ਹਾਂਜੀ, ਉਰੇ
ਚਲੋ
ਯਾਨੀ ਕਿ ਸਾਨੂੰ ਤਾਂ ਆਪਣੇ ਇਲਾਕੇ ਦਾ ਪਤਾ ਨਾ ਵੀ ਉੱਥੇ ਸੇਲ ਜ਼ਿਆਦਾ ਹੋ ਰਹੀ ਆ, ਉਰੇ
ਤਾਂ ਹਾਂਜੀ
ਅੱਛਾ ਅੱਛਾ, ਠੀਕ ਹੈ।
ਸਾਡਾ ਇਲਾਕਾ ਨਹੀਂ ਹੈਗਾ, ਇੱਧਰ ਸਾਨੂੰ ਪਤਾ ਨਹੀਂ ਹੈਗਾ।
ਹਾਂ, ਤੁਹਾਡੇ ਤਾਂ ਉਰੇ ਨੂਰਪੁਰ ਬੇਦੀਆਂ ਤੱਕ ਬੜੀ ਦੂਰ ਤੱਕ ਆ ਜੀ ਏਰੀਆ ਨਾ ਜੀ।
ਹਾਂਜੀ ਹਾਂਜੀ।
ਹਾਂਜੀ
ਹੋਰ ਵੀ ਟਰੈਕਟਰ ਹੈ ਕੋਈ ਆਪਣੇ ਕੋਲ ਪਹਿਲਾਂ?
ਹਾਂ,
ਹਾਂਜੀ ਹਾਂ, ਛੇ ਸੌ ਪੰਜ
ਠੀਕ ਆ।
ਅਰਜਨ ਆ,
ਆ ਜੀ
ਅੱਛਾ ਜੀ, ਓਕੇ ਜੀ, ਓਕੇ।
ਮਹਿੰਦਰਾ।
ਚਲੋ ਠੀਕ ਹੈ, ਟਰੈਕਟਰ ਤੁਹਾਨੂੰ ਵਧੀਆ ਦਿੱਤਾ ਜੀ।
ਠੀਕ ਆ ਜੀ ਵੀ, ਚੰਗਾ।
ਅਰਜਨ ਅਰਜਨ।
ਠੀਕ ਆ, ਬਾਕੀ ਚਲੋ ਹੋਈ ਜਿਹੜੀ ਮਾੜੀ ਮੋਟੀ ਕਮੀ ਪੇਸ਼ੀ ਕੰਮ, ਵੈਸੇ ਠੀਕ ਹੈ ਟਰੈਕਟਰ ਵਧੀਆ,
ਹੂੰ ਹੂੰ।
ਹਾਂਜੀ ਹਾਂਜੀ
ਪਹਿਲੇ ਮਾਲਕ ਦਾ ਟਰੈਕਟਰ ਹੈ, ਛਿਆਸੀ ਮਾਡਲ ਹੈ ਬਾਈ।
ਨਾ
ਟਾਇਰ ਟੂਰ ਵਧੀਆ ਟਰੈਕਟਰ ਦੇ, ਸੀਟ ਸੂਟ ਨਾਲ ਦੀ ਟਰੈਕਟਰ ਦੀ। ਠੀਕ ਹੈ ਜੀ,
ਹਾਂਜੀ, ਨਾਲ ਦੇ।
ਹਾਂ, ਵਧੀਆ ਟਰੈਕਟਰ ਆ, ਵਧੀਆ, ਇੱਕ ਨੰਬਰ।
ਪ੍ਰੈਸ਼ਰ ਪ੍ਰੂਸ਼ਰ ਸਾਰਾ ਓਕੇ ਆ ਜੀ।
ਹਾਂ,
ਤੇ ਪੰਜ ਗੇਅਰ ਨੇ ਇਹਦੇ ਜੀ, ਪੰਜ ਗੇਅਰਾਂ 'ਚ ਆ ਜੀ।
ਪੰਜ ਆ, ਮੈਨੂੰ ਪਤਾ ਪਤਾ ਪਤਾ।
ਹਾਂਜੀ ਹਾਂ। ਇਹਨਾਂ ਦੀ ਸਟਾਰਟਿੰਗ ਦੇਖੋ ਬਾਈ ਕਿੰਨੀ ਆ, ਦੇਖੋ ਆਹ ਆ ਲੱਗੀ ਚਾਬੀ, ਆ ਲੱਗਿਆ ਵਾ ਥੱਲੇ, ਉਹ ਖਿੱਚ ਕੇ ਪਹਿਲਾਂ ਨਿਊਟਰਲ ਚੈੱਕ ਕਰਨਾ ਇਹਦਾ।
ਹਾਂ ਹਾਂ, ਗੁੱਲੀ ਜਿਹੀ ਖਿੱਚ ਕੇ ਆਉਂ। ਹਾਂ ਹਾਂ, ਉਹ ਤਾਂ ਪਤਾ।
ਲੈ
ਦੇਖਣਾ ਜੀ ਮਾਲ ਵਧੀਆ।
ਹਾਂਜੀ ਹਾਂ, ਜਮਾਂ ਹੀ ਓਕੇ ਸਟਾਰਟਿੰਗ ਹੈ ਟਰੈਕਟਰ ਦੀ।
ਆ ਮਾਰਦਾ ਚੱਕ ਚੱਕ ਹੈਂ, ਲੈ
ਲੋ ਬਾਈ
ਨਜ਼ਾਰੇ ਵਾਲਾ ਟਰੈਕਟਰ ਆ।
ਦੇਖ ਲਓ, ਇਹਨਾਂ ਟਰੈਕਟਰਾਂ ਵਿੱਚ ਬਾਈ ਜਿਹੜੇ ਡਬਲ ਕਲੱਚ ਵਾਲੇ ਫੰਕਸ਼ਨ ਹੋ ਗਏ ਜਾਂ ਦੂਈ ਗੇਅਰਾਂ 'ਚ ਪੀਟੀਓ ਹੋ ਗਈ, ਇਹਨਾਂ 'ਚ ਬਹੁਤ ਪਹਿਲਾਂ ਆ ਗਏ ਦੇ ਫੰਕਸ਼ਨ।
ਹੂੰ ਹੂੰ।
ਹਾਂਜੀ, ਇਹ ਤਾਂ ਡਬਲ ਕਲੈਚ ਆ ਨਾ ਜੀ।
ਹਾਂਜੀ, ਡਬਲ ਕਲੱਚ ਜੀ, ਗੇਅਰਾਂ 'ਚ ਪੀਟੀਓ ਹੈ ਜੀ ਇਹਦੀ।
ਹਾਂਜੀ, ਬਹੁਤ ਵਧੀਆ ਜੀ ਇਹ ਤਾਂ।
ਡਬਲ ਡਬਲ।
ਜਿਹੜੇ ਤੁਸੀਂ ਗੇਅਰ ਮੈਂ ਚਲਾਉਂਗੇ ਇੱਥੋਂ ਨਿਊਟਰਲ ਕਰਕੇ ਇਹਨੂੰ, ਤੁਸੀਂ ਜਿਹੜੇ ਗੇਅਰ 'ਚ ਪਾਉਂਗੇ ਨੇ ਉਨੇ ਚੱਕਰ ਕੱਢੀ ਜਾਣੇ ਪਿੱਛੇ।
ਹਾਂਜੀ, ਆਹ ਇਹ ਇਹ ਨਹੀਂ ਮਿਲਦੀ ਨਹੀਂ ਸ਼ੀਟ ਹਰੇਕ ਦੀ, ਪਹਿਲੀ ਸ਼ੀਟ ਆ ਜੀ ਇਹ।
ਜਿਵੇਂ ਤੁਸੀਂ ਸੀਟ ਸੀਟ ਹੁਣ ਬਹੁਤ ਟਰੈਕਟਰ ਨੂੰ ਤੁਸੀਂ ਦੇਖਿਆ ਜਾਊ, ਇਹ ਨਾ ਗਲ ਜਾਂਦੀਆਂ ਸੀਟਾਂ ਕਈ ਵਾਰ ਖਰਾਬ ਹੋ ਜਾਂਦੀਆਂ, ਪਹਿਲੀ ਸੀਟ ਨਾਲ ਦੀ ਹੈ ਜੀ।
ਹਾਂਜੀ ਹਾਂ, ਇਹ ਸ਼ੀਟ ਨਾਲ ਦੀ ਆ। ਦਿਖਾਈ ਮੁੰਡਿਆ, ਸ਼ੀਟ ਦਿਖਾ ਬਾਈ ਨੂੰ।
ਅੜੀ ਆਈ ਮੜਾ ਦਿਖਾਈ, ਆਹ ਸੀਟ, ਆਹ ਸੀਟ ਨਾਲ ਦੀ ਆਉਂਦੀ ਹੈ ਬਾਈ ਇਹਨੂੰ ਸਪਰਿੰਗ ਵਾਲਾ।
ਇਹ ਹਾਈ ਲੋ ਦਾ ਤਾਂ ਨਹੀਂ ਇਹਦਾ ਫਰਕ ਆ?
ਨਹੀਂ ਜੀ ਨਹੀਂ,
ਇੱਕਣਾ ਹੀ ਹੈ।
ਬਾਕੀ ਬੈਟਰੀ ਬੂਟਰੀ ਓਕੇ ਆ ਬਾਈ ਟਰੈਕਟਰ ਦੀ।
ਹਾਂਜੀ, ਸਾਰਾ ਕੁਝ ਵਧੀਆ ਜੀ ਸਾਰਾ।
ਅੰਕਲ ਐਂ ਦੱਸੋ, ਰੇਟ ਤੁਹਾਨੂੰ ਜਮਾ ਓਕੇ ਦਿੱਤਾ ਜੀ, ਵਧੀਆ ਰੇਟ ਜਾਇਜ਼ ਆ?
ਅਰੇ ਰੇਟ ਤਾਂ ਠੀਕ ਆ ਜੀ, ਰੇਟ ਜਾਇਜ਼ ਆ, ਉਨੇ ਕਿ ਤੁਸੀਂ ਕਿਹੜਾ ਕਮਾਏ ਨਹੀਂ ਏਜੰਸੀ ਨੇ ਪੈਸੇ
ਠੀਕ ਹੈ ਬਿਲਕੁਲ ਜੀ, ਯਾਨੀ ਕਿ ਕੱਲ੍ਹ ਨੂੰ ਵੀ ਤੁਸੀਂ ਵੇਚਣਾ ਕਰਨਾ, ਤੁਹਾਨੂੰ ਟਰੈਕਟਰ ਘਾਟਾ ਨਹੀਂ ਪਾਉਂਦਾ, ਇੰਨੇ ਦਾ ਜਿਹਨੂੰ ਮਰਜ਼ੀ ਵੇਚ ਦਿਓ।
ਇਹ।
ਚਲੋ ਹਾਂ ਜੀ
ਵੇਚਣ ਵਾਸਤੇ ਲੱਤਾਂ ਨੇ।
ਘਰ ਕੰਮ ਲੈ।
ਬਾਈ, ਗੱਲ ਦੱਸਦੀ ਹੈ, ਜਿੱਦਾਂ ਟਰੈਕਟਰ ਲੱਤਾਂ ਦਾ ਅੰਕਲ ਨੂੰ ਵਾਧਾ ਮਿਲਦਾ ਤਾਂ ਉਦਣ ਵੀ ਬਾਈ ਪੰਜ ਚਾਰ ਹਜ਼ਾਰ ਵੱਧ ਦਵਾ ਦੇਣੇ, ਕਹਿੰਦੇ ਨਹੀਂ ਅਸੀਂ ਰੱਖਣਾ ਵੀ ਵੇਚਣਾ ਨਹੀਂ ਹੈਗਾ ਟਰੈਕਟਰ।
ਹਾਂਜੀ ਹਾਂ,
ਹੂੰ
ਬਹੁਤ ਫੋਨ ਆਇਆ ਜੀ।
ਚਲੋ ਜੀ, ਤੁਹਾਨੂੰ ਵਧਾਈਆਂ ਬਹੁਤ ਬਹੁਤ ਜੀ।
ਹੂੰ।
ਚੰਗਾ ਜੀ, ਮੁਬਾਰਕਾਂ ਜੀ।
ਠੀਕ ਹੈ ਜੀ, ਹਾਂਜੀ।
ਹਾਂ ਜੀ, ਹਾਂ ਜੀ।
ਲੈ ਬਾਈ ਟਰੈਕਟਰ ਚੱਲਿਆ ਸ਼੍ਰੀ ਫਤਿਹਗੜ੍ਹ ਸਾਹਿਬ ਏਰੀਏ ਦੇ ਵਿੱਚ ਬਾਈ ਆਪਣਾ।
ਤੇ ਤੇਲ ਮੁੱਕਣਾ ਨਹੀਂ ਨਹੀਂ ਪਾਇਆ ਵਾ।
ਲੋ ਜੀ, ਵਧਾਈਆਂ ਬਾਈ ਇਹਨਾਂ ਨੂੰ ਬਾਈ ਟਰੈਕਟਰ ਦੀਆਂ ਬਹੁਤ ਬਹੁਤ।
ਚੱਲ ਇੱਥੇ ਪਾ।
ਵਜੀਦਪੁਰ ਚੱਲਿਆ ਜੀ ਇਹ, ਬਸੀ ਕੋਲ ਪੈਂਦਾ ਜੀ। ਲੈ ਬਾਈ ਚੱਕੋ। ਲੋ ਬਾਈ, ਸਾਡੇ johandeere ਵਾਲੇ ਵੀਰਾਂ ਕੋਲ ਇੱਕ ਟਰੈਕਟਰ ਆ ਗਿਆ ਅੱਜ, ਪੰਜਾਹ ਪੰਤਾਲੀ ਡੀ ਫੋਰ ਵੀਲ ਵਾਲਾ ਟਰੈਕਟਰ ਹੈ। ਤੇ ਬਾਈ ਸਾਡਾ johandeere ਦਾ ਸੇਲਮੈਨ ਸਾਡੇ ਨਾਲ ਆ। ਹੋਰ ਵੀਰੇ ਕੀ ਹਾਲ ਆ?
ਵਧੀਆ ਭਾਜੀ।
ਨਵੀਂ ਜੁਆਇਨਿੰਗ ਆ ਬਾਈ ਆ johandeere 'ਚ?
ਹਾਂਜੀ ਹਾਂਜੀ।
ਅੱਛਾ, ਵੈਸੇ ਬਾਈ ਲੱਗੇ ਤਾਂ ਬਾਈ ਨੂੰ ਕਈ ਦਿਨ ਹੋ ਗਏ, ਮਹੀਨਾ ਹੋ ਗਿਆ ਹੁਣ, ਮਹੀਨਾ ਹੋ ਗਿਆ।
ਮੈਨੂੰ ਮਹੀਨਾ ਹੋ ਗਿਆ ਭਾਜੀ। ਹਾਂਜੀ
ਤੇ ਵੀਡੀਓ 'ਚ ਮੈਂ ਨਾ ਪਹਿਲੀ ਵਾਰ ਆਇਆ ਹਾਂ, ਹੌਲੀ ਹੌਲੀ ਕੱਢੂਗੇ ਹਾਲੀ ਬਾਈ ਬੰਦੇ ਨੂੰ।
ਹਾਂਜੀ ਹਾਂਜੀ।
ਤੇ ਸਾ ਅੱਛਾ ਬਾਈ ਦਾ, ਚੱਲ ਵਧਾਈਆਂ ਬਾਈ ਤੈਨੂੰ ਬਹੁਤ ਬਹੁਤ, ਮਹਾਰਾਜ ਤੈਨੂੰ ਕੰਮ ਤੇਰੇ 'ਚ ਉਹ ਕਰੇ, ਟਰੈਕਟਰ ਵੇਚੇ ਤੂੰ ਵੱਧ ਤੇ ਵੱਧ ਇਹਨਾਂ ਦੇ, ਠੀਕ ਆ।
ਪਹਿਲਾ ਟਰੈਕਟਰ ਆ ਵੀਰੇ ਮੇਰਾ ਸੇਲ ਦਾ ਇਹ। ਹਾਂਜੀ ਹਾਂਜੀ। ਧੰਨਵਾਦ।
ਤੇ ਬਾਈ ਬਾਈ ਨੂੰ ਮਿਲਿਆ ਤਾਂ ਕਦੇ ਜਾਣਦਾ ਨਹੀਂ ਤਾਂ, ਪਰ ਬਾਈ ਨਾਲ ਮਿਲ ਕੇ ਇਦਾਂ ਲੱਗਿਆ ਜਿਵੇਂ ਕਿ ਬਹੁਤ ਦੇਰ ਦਾ ਜਾਣਦਾ ਹੁੰਦਾ। ਇਦਾਂ ਹੀ ਆ ਬਾਈ ਗੱਲਬਾਤ, ਜਾਣੀ ਕਿ ਬੰਦੇ ਦੀ ਬੋਲਬਾਣੀ ਤੇ ਜੱਜਮੈਂਟ ਹੋ ਜਾਂਦੀ ਬਾਈ, ਠੀਕ ਆ।
ਹਾਂਜੀ ਹਾਂਜੀ ਭਾਜੀ।
ਬਹੁਤ ਵਧੀਆ ਵੀਰ ਦਾ ਸੁਭਾਅ ਆ, ਬੋਲਣ ਚੱਲਣ ਦਾ ਤਰੀਕਾ, ਤੇ ਇੱਜ਼ਤ ਬਹੁਤ ਕਰਦਾ ਬਾਈ, ਰਿਸਪੈਕਟ ਬਹੁਤ ਕਰਦਾ। ਸਭ ਤੋਂ ਬੜੀ ਚੀਜ਼ ਆਹੀ ਹੁੰਦੀ ਆ। ਮਲਕਪੁਰ ਦਾ ਬਾਈ ਮੇਰਾ ਵੀਰ ਪਰਮ ਹੈ ਬਾਈ, ਦੁਬਈ ਤੋਂ।
ਹਾਂਜੀ।
ਅਸੀਂ ਕਤਰ ਇਕੱਠੇ ਰਹੇ ਹਾਂ ਪੰਜ ਛੇ ਸਾਲ। ਹੁਣ ਬਾਈ ਸਾਡਾ ਹੈਗਾ ਦੁਬਈ, ਉਹਨਾਂ ਦੇ ਪਿੰਡ ਦਾ ਇਹ। ਪਰਮ ਦਾ ਜਾਣਦਾ ਬਾਈ ਪਰਮ ਨੂੰ?
ਹਾਂਜੀ ਹਾਂਜੀ ਜਾਣਦਾ ਵੀਰੇ ਮੈਂ।
ਠੀਕ ਆ, ਖਾਸਾ ਬੋਲਦਾ ਉਹ।
ਹਾਂਜੀ ਹਾਂਜੀ ਵੀਰੇ, ਹੁਣ ਤਾਂ ਚੰਗੀ ਤਰ੍ਹਾਂ ਜਾਣਦਾ।
ਹਾਂ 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 ਬਸ ਠੀਕ ਆ।
ਉਹਦੇ ਭਾਈ ਦੀ ਡੀਜੇ ਦੀ ਦੁਕਾਨ ਆ ਵੀਰੇ।
ਹਾਂ, ਡੀਜੇ ਦੀ ਦੁਕਾਨ ਆ ਬਾਈ, ਇਹ ਮਲਕਪੁਰ ਤੋਂ ਆ ਵੀਰ ਬਾਈ। ਕਿਸੇ ਨੇ ਵੀ johandeere tractor ਲੈਣਾ ਹੁੰਦਾ ਤਾਂ ਆਪਣਾ ਵੀਰ ਹੈ ਛੋਟਾ, ਤੇ ਬਾਈ ਨਾਲ ਜ਼ਰੂਰ। ਵੀਰ ਏਰੀਆ ਕਿਹੜਾ ਕਿਹੜਾ ਤੇਰੇ ਕੋਲ?
ਵੀਰੇ ਮੇਰੇ ਕੋਲ ਆ ਸਾਰਾ Ropar area local.
Ropar local ਸਾਡਾ ਪਿੰਡ ਹੋ ਗਿਆ ਹਨਾ।
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਆਹ ਟਰੈਕਟਰ ਆਪਾਂ ਨੇ ਆਰਡਰ ਤੇ ਮੰਗਾਇਆ ਬਾਈ, ਪੰਜਾਹ ਪੰਤਾਲੀ ਹੈ, ਪੰਜਾਹ ਪੰਤਾਲੀ ਡੀ ਬਾਈ।
ਹਾਂਜੀ ਹਾਂਜੀ।
ਦੇਖੋ ਕਿੰਨਾ ਹੈ ਟਰੈਕਟਰ ਛੋਟਾ ਏ, ਪਰ ਟਰੈਕਟਰ 'ਚ ਗੁਣ ਬਹੁਤ ਹੈ। ਇਦਾਂ ਹੀ ਬਾਈ ਗੱਲ?
ਹੁਣ ਬਹੁਤ। ਹਾਂਜੀ ਹਾਂਜੀ ਭਾਜੀ।
ਅੱਛਾ, ਚੌਦਾਂ ਦੇ ਟਾਇਰਾਂ 'ਚ ਹੈ, ਫੋਰ ਵੀਲ ਡਰਾਈਵ ਹੈ, ਠੀਕ ਹੈ ਇਹ।
ਹਾਂਜੀ। ਮਾਲਾ ਜਾਣਾ।
ਅੱਛਾ, ਸਾਡੇ ਪਿੰਡ ਜਾਣਾ ਬਾਈ ਟਰੈਕਟਰ ਇਹ, ਦੇਖੋ।
ਹਾਂਜੀ।
ਲਓ ਜੀ, ਤੇ ਟਾਇਰ ਬਾਈ ਮੁਰਲੇ ਛੋਟੇ ਆ ਜਮਾਂ ਹੀ ਦੇਖਣ ਨੂੰ। ਟਾਇਰ ਹੈਗੇ ਮੁਰਲੇ ਅੱਠ ਅਠਾਰਾਂ ਦੇ, ਠੀਕ ਹੈ ਜੀ। ਪਿਛਲੇ ਟਾਇਰ ਚੌਦਾਂ ਨੌ ਅਠਾਈ ਦੇ। ਲਓ ਜੀ, ਕਰੋ ਜੀ ਚੈੱਕ। ਇਹ ਆਪਣਾ ਕਿੰਨੇ ਐਚ ਪੀ ਜਾ ਕੇ ਮਿੱਤਰ ਟਰੈਕਟਰ? ਬਿਆਲੀ ਪਾਵਰ ਦਾ ਇਹ?
ਨਹੀਂ ਭਾਜੀ, ਛਿਆਲੀ।
ਹਾਂ, ਛਿਆਲੀ ਐਚ ਪੀ ਚ ਇਹ?
ਹਾਂਜੀ।
ਨਹੀਂ ਯਾਰ, ਛਿਆਲੀ ਐਚ ਪੀ ਚ ਪੱਕਾ?
ਛਿਆਲੀ ਐਚ ਪੀ ਆ ਭਾਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ,
ਪੰਜਾਹ ਐਚ ਪੀ ਨਾਲ ਕੰਮ ਕਰੂੰਗਾ ਵੀਰੇ।
ਪੰਜਾਹ ਪਾਵਰ ਜਿੰਨਾ ਗਾਰੰਟੀ ਆ।
ਹਾਂਜੀ। ਫੁੱਲ ਜੀ।
ਲੈ ਭਾਈ, ਡਬਲ ਡਿਸਟ੍ਰੀਬਿਊਟਰ ਹੈ, ਠੀਕ ਆ। ਤੇ ਛਿਆਲੀ ਦੱਸਿਆ ਵੀਰੇ ਬਾਈ ਨੇ ਵੀ, ਠੀਕ ਹੈ ਜੀ।
ਛਿਆਲੀ ਚ ਆਇਆ।
ਤੇ ਬਾਕੀ ਤਾਂ ਲਗਭਗ ਸਾਰਾ ਸੇਮ ਆ। ਇਹਦਾ ਬਾਈ ਤੇਲ ਖਰਚਾ
ਉਹੀ ਆ ਵੀਰੇ, ਚਾਰ ਸਾਢੇ ਚਾਰ ਲੀਟਰ ਘੰਟੇ ਦਾ।
ਚਾਰ ਸਾਢੇ ਚਾਰ ਲੀਟਰ, ਚੱਲ ਮਾੜਾ ਮੋਟਾ ਅੱਧਾ ਲੀਟਰ ਉੱਪਰ ਥੱਲੇ ਹੋ ਸਕਦਾ।
ਉਹ ਤਾਂ ਹੋ ਹੀ ਜਾਂਦਾ ਜੀ।
ਬਾਕੀ ਬਾਈ ਆਏ ਆ, ਤੇਲ ਖਰਚਾ ਨਾ ਚਲਾਉਣ ਤੇ ਡਿਪੈਂਡ ਕਰਦਾ ਜਿਹੜਾ ਡਰਾਈਵਰ ਹੈ, ਵੀ ਤੇਲ ਕਿੰਨਾ ਖਿਲਾਉਣਾ ਟਰੈਕਟਰ ਨੂੰ, ਹਨਾ।
ਹਾਂਜੀ ਹਾਂਜੀ। ਉਹ ਤਾਂ ਹਾਂਜੀ ਹਾਂਜੀ। ਜੇ ਤੁਸੀਂ ਕਹੀ ਜਾਈਏ।
ਖਿਲਾਉਣ ਨੂੰ ਤੂੰ ਤਿੰਨ ਵੀ ਖਿਲਾ ਲਾ, ਖਿਲਾਉਣ ਨੂੰ ਤੂੰ ਛੇ ਵੀ ਖਿਲਾ ਲਾ ਇਹਨੂੰ, ਹਨਾ।
ਹਾਂਜੀ ਹਾਂਜੀ।
ਆਹ ਬਾਈ ਚਾਰਟ ਲਾਇਆ ਹੋਇਆ ਉੱਪਰ ਦੇਖੋ ਬਣਾ ਕੇ, ਠੀਕ ਹੈ ਜੀ। ਇਹ ਹੈਗਾ ਰਿਕਾਰਡ ਵੀ ਕਿੰਨੇ ਕਿੰਨੇ ਆਪਾਂ ਨੂੰ ਜਿਹੜਾ ਫਿਲਟਰ ਜਿਹੜੇ ਕਿੰਨੇ ਕਿੰਨੇ ਟਾਈਮ ਬਾਅਦ ਚੇਂਜ ਕਰਨੇ ਆ, ਕਿਆ ਕਿਆ ਚੀਜ਼ ਆ। ਸਾਰਾ ਕੰਪਨੀ ਨੇ ਬਾਇਓਡਾਟਾ ਲਾਇਆ ਹੋਇਆ ਉੱਪਰ, ਹੈਡਲਾਈਟ ਲਾਈ ਹੋਈ ਆ, ਠੀਕ ਹੈ ਜੀ। ਪੂਰਾ ਵਧੀਆ ਟਰੈਕਟਰ ਸ਼ਾਨਦਾਰ ਆ। ਇਹਦੀ ਡਿਲੀਵਰੀ ਦੇਣੀ ਆ ਬਾਈ, ਆਪਾਂ ਕੱਲ੍ਹ ਨੂੰ ਪਾਵਾਂਗੇ ਵੀਡੀਓ ਇਹਦੇ ਵਿੱਚ ਜੋ ਵੀ ਟਰੈਕਟਰ ਵੀ ਕੱਟ ਕੁੱਟ ਹੋਣਾ। ਇਹ ਬਾਈ ਪਾਵਰ ਪ੍ਰੋ ਹੈ, ਗੇਅਰ ਪ੍ਰੋ, ਇਹਨੂੰ ਦੋ ਸਟਿੱਕਰ ਲਾਏ ਹੋਏ ਆ ਬਾਈ।
ਹਾਂਜੀ ਹਾਂਜੀ।
ਗੇਅਰ ਪ੍ਰੋ ਦਾ ਤਾਂ ਮਤਲਬ ਸੰਦ ਆ, ਪਾਵਰ ਪ੍ਰੋ ਮਤਲਬ ਵੀ ਇਹ 'ਚ ਐਕਸਟਰਾ ਪਾਵਰ ਹੈ।
ਹਾਂਜੀ ਹਾਂਜੀ।
ਬਾਈ। ਕੰਪਨੀਆਂ ਨਵੇਂ ਨਵੇਂ ਮਾਡਲ ਲਾਂਚ ਕਰੀ ਜਾਂਦੀਆਂ, ਪਤਾ ਹੀ ਨਹੀਂ ਲੱਗਦਾ ਹੁਣ ਕਿਆ ਕਿਆ ਹੋਈ ਜਾਂਦਾ। ਠੀਕ ਹੈ ਜੀ। ਇਨਲਾਈਨ ਪੰਪ ਦੇ ਵਿੱਚ, ਠੀਕ ਹੈ ਜੀ। ਕਲੱਚ ਇਹਨੂੰ ਬਾਈ ਇੱਧਰ ਇਹ ਕਲੱਚ ਆ, ਇਹਦਾ ਫੋਰ ਵੀਲ ਵਾਲਾ ਗੇਅਰ ਲੱਗਿਆ ਵਾ ਇੱਧਰ, ਠੀਕ ਆ। ਪਿੱਛੇ ਨੂੰ ਪੀਟੀਓ ਦੀ ਪੰਜ ਸੌ ਚਾਲੀ, ਅੱਗੇ ਨੂੰ ਪੰਜ ਸੌ ਚਾਲੀ ਈ ਹੈ, ਠੀਕ ਆ। ਸਾਡਾ ਇੱਧਰ ਕੁਲਵੰਤ, ਹੋਰ ਬਾਈ ਕੁਲਵੰਤ ਕਿਆ ਹਾਲ ਹੈ? ਭੱਜਦਾ ਕਾਹਨੂੰ ਹੈ? ਅੱਧੇ ਦਾ ਅਸੀਂ ਦੇਖ ਕੇ ਡਰੇ ਜਾਂਦੇ, ਮੈਨੂੰ ਪਤਾ ਨਹੀਂ ਕਿਆ ਚੱਕਰ ਆਇਆ।
ਮੈਂ ਵੀਡੀਓ ਵੀ ਘੱਟ ਆਉਂਦਾ।
ਕੱਟ ਆਉਣਾ, ਚੱਲ ਕੋਈ ਗੱਲ ਨਹੀਂ ਬਾਈ। ਇਹ ਬਾਈ ਕੋਲ ਹੈਗਾ ਏਰੀਆ ਇੱਧਰ ਅਨੰਦਪੁਰ ਸਾਹਿਬ ਵਾਲਾ ਬਾਈ, ਨੂਰਪੁਰ ਬੇਦੀ।
ਨੂਰਪੁਰ ਵਿੱਚ।
ਨੂਰਪੁਰ ਬੇਦੀ ਬਾਈ, ਜਿੰਨਾ ਵੀ ਇੱਧਰ ਏਰੀਆ ਉਹ ਬਾਈ ਕੋਲ ਆ। ਕਿਸੇ ਨੇ ਨੂਰਪੁਰ ਏਰੀਏ ਵਿੱਚ ਕਿਸੇ ਨੇ ਟਰੈਕਟਰ johandeere ਲੈਣਾ ਹੈ ਤਾਂ ਬਾਈ ਨਾਲ ਕੰਟੈਕਟ ਕਰਿਓ। ਮੈਂ ਨੰਬਰ ਤੁਹਾਨੂੰ ਦੋ ਦੋਨੇ ਵੀਰਾਂ ਦੇ ਬੋਲੂੰਗਾ, ਆਪਣੇ ਦੋਨੇ ਭਰਾ ਨੇ। ਕੁਲਵੰਤ ਬਾਈ ਮੇਰੇ ਤੋਂ ਬੜਾ, ਇਹ ਵੀਰ ਛੋਟਾ ਹੋਊਗਾ ਮੇਰੇ ਤੋਂ। ਵੀਰੇ ਆਪਣਾ ਨੰਬਰ ਬੋਲ ਦੇ।
ਪਚਾਨਵੇਂ ਇੱਕ ਬਹੱਤਰ ਨੜਿਨਵੇਂ ਦੋ ਸੌ ਅੱਸੀ।
ਨੜਿਨਵੇਂ ਦੋ ਸੌ ਅੱਸੀ। ਵੀਰੇ ਤੂੰ ਵੀ ਬੋਲ ਦੇ।
ਮੇਰਾ ਇਕਿਆਸੀ ਨੌ ਅਠਾਸੀ ਤਰਵੰਜਾ ਨੌ ਸੌ ਛਿਆਨਵੇਂ।
ਤਰਵੰਜਾ ਨੌ ਸੌ ਛਿਆਨਵੇਂ। ਲਓ ਜੀ, ਤੇ ਜ਼ਰੂਰ ਮੌਕਾ ਦਿਓ ਬਾਈ ਟਰੈਕਟਰ ਦਾ। ਚਲੋ ਤੁਸੀਂ ਆਪਣੇ ਏਰੀਏ ਦੇ ਵਿੱਚੋਂ ਹੀ ਹੁੰਦਾ ਹੈ, ਜਿਵੇਂ ਕਿ ਏਰੀਏ ਏਰੀਏ ਦਾ ਫਰਕ ਹੁੰਦਾ, ਠੀਕ ਆ। ਤਾਂ ਕਿਸੇ ਨੇ ਵੀ ਲੈਣਾ ਹੈ ਬਾਈ ਟਰੈਕਟਰ, ਵੀਰ ਵੀਰਾਂ ਨਾਲ ਜ਼ਰੂਰ ਕਨੈਕਟ ਕਰਿਓ। ਤੁਹਾਡੇ ਕੋਲ ਘਰੇ ਆ ਕੇ ਤੁਹਾਡੇ ਨਾਲ ਜੋ ਵੀ ਗੱਲਬਾਤ ਆ ਟਰੈਕਟਰ ਬਾਰੇ ਤੁਹਾਨੂੰ ਜਾਣਕਾਰੀ ਦੇਣਗੇ, ਠੀਕ ਹੈ ਜੀ। ਤੇ ਬਾਕੀ ਜਿਹੜਾ ਰੇਟ ਦਾ ਹੁੰਦਾ ਬਾਈ, ਉਹ ਆਪਾਂ ਫੋਨ ਵਿੱਚ ਨਹੀਂ ਡਿਸਕਸ ਕਰ ਸਕਦੇ, ਉਹ ਤੁਹਾਡਾ ਮੌਕੇ ਤੇ ਜਿੰਨਾ ਵੀ ਹੋਇਆ ਹੋ ਜਾਊਗਾ। ਤੇ ਲੋ ਜੀ ਬਾਈ, ਏਜੰਸੀਆਂ ਹੋਣ ਲੱਗ ਗਈਆਂ ਬੰਦ, ਟਰੈਕਟਰ ਲਾਉਣ ਲੱਗ ਗਏ ਸਾਰੇ ਹੀ ਅੰਦਰ। ਅਸੀਂ ਬਾਈ ਸਾਡੀ ਇੱਕ ਥੋੜ੍ਹੀ ਜਿਹੀ ਗੱਲ ਆ, ਅਸੀਂ ਆਉਂਦੇ ਸਾਰਿਆਂ ਨਾਲੋਂ ਲੇਟ ਆ, ਅਸੀਂ ਜਾਣਾ ਵੀ ਸਾਰਿਆਂ ਨਾਲੋਂ ਲੇਟ ਆ। ਜਦੋਂ ਸਾਰੀਆਂ ਏਜੰਸੀਆਂ ਬੰਦ ਹੋ ਗਈਆਂ, ਸਾਡਾ ਤਕਰੀਬਨ ਜਿਹੜਾ ਗਾਹਕ ਹੈਗੇ ਬਸ ਸ਼ਾਮ ਨੂੰ ਵੀ ਆ ਜਾਂਦਾ ਸਾਡਾ, ਅਸੀਂ ਸਾਰਿਆਂ ਨਾਲੋਂ ਘੰਟਾ ਲੇਟ ਹੀ ਜਾਂਦੇ ਆ, ਡੇਲੀ ਦਾ ਕੰਮ ਆ ਸਾਡਾ, ਠੀਕ ਹੈ ਜੀ। ਤੇ ਆਪਾਂ ਵੀ ਕਰ ਦਈਏ ਵੀਡੀਓ ਦਾ ਡੀ ਐਂਡ। ਇੱਧਰ ਬਾਈ ਮਾਰ ਰਿਹਾ ਟਰਾਈਆਂ ਪੰਜਾਹ ਪੰਤਾਲੀ ਦੀਆਂ, ਚੈੱਕ ਕਰ ਰਿਹਾ ਇਹਨੂੰ ਵੀ ਕੋਈ ਕਮੀ ਪੇਸ਼ੀ ਕੋਈ ਗੱਲਬਾਤ, ਠੀਕ ਆ। ਲੈ ਬਾਈ ਕਰੋ ਚੈੱਕ। johandeere ਦੀ ਇੱਕ ਸਿਫਤ ਹੈਗੀ ਬਾਈ, ਕਟਾਈ ਕਟੂਈ ਨੂੰ ਬਹੁਤ ਵਧੀਆ ਟਰੈਕਟਰ ਆ ਇਹ। ਲਓ ਜੀ, ਲਓ ਜੀ। ਬਾਕੀ ਠੀਕ ਹੈ ਜੀ ਮਿੱਤਰੋ, ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਿਓ ਜ਼ਰੂਰ ਸਬਸਕ੍ਰਾਈਬ। ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਮਿਲਦੇ ਹਾਂ ਹੋਰ ਨਵੇਂ ਬਲੌਗ 'ਚ, ਧੰਨਵਾਦ, ਸ਼ੁਕਰੀਆ।